ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਘੈਂਟ ਆ। ਤੇ ਅੱਜ ਆ ਰਿਹਾ ਜੀ, ਅੱਜ ਆ ਰਿਹਾ ਨਹੀਂ, ਅੱਜ ਆ ਚੁੱਕਿਆ ਇਬਾਦਤ ਦਾ ਮਾਮਾ। ਇਬਾਦਤ ਨੂੰ ਮਾਮਾ ਪਰੇਸ਼ਾਨ ਕਰੀ ਪਿਆ ਬਹੁਤ ਜ਼ਿਆਦਾ। ਇਬਾਦਤ ਇੰਨੀ ਜ਼ਿਆਦਾ ਦੁਖੀ ਹੋਈ ਪਈ ਆਪਣੇ ਮਾਮੇ ਕੋਲ, ਰੋਲਾ ਪਾ ਰਹੀ ਸੀ, ਹੁਣੀ ਕੈਮਰਾ ਦੇਖ ਕੇ ਚੁੱਪ ਕਰ ਗਈ ਏ। ਹਾਂ, ਉਹ ਤਾਂ ਮੈਂ ਕਹਿ ਤਾ, ਮੈਂ ਕਿਹਾ ਮੈਨੂੰ ਤਾਂ ਐਵੇਂ ਲੱਗਿਆ ਮੈਂ ਜਿਵੇਂ ਸ਼ੂਟ ਕਰ ਰਿਹਾ ਨਾ ਕੁਝ। ਅਸੀਂ ਮਾਮੇ ਇੱਕ ਫਨੀ ਵੀਡੀਓਜ਼ ਬਣਾ ਰਿਹਾ ਮਾਮੇ ਦੇ ਉੱਪਰ, ਬੜੀ ਘੈਂਟ ਘੈਂਟ, ਤੁਸੀਂ ਦੇਖਿਓ ਜਰੂਰ। ਬੜੀਆਂ ਵਿਹਲੇ ਆ ਗਏ, ਹੁਣ ਆਹੀ ਕੰਮ ਕਰਨਾ, ਫਿਲਮਾਂ ਫੁਲਮਾਂ ਬਣਾਉਣੀਆਂ, ਛੋਟੀ ਛੋਟੀਆਂ ਸ਼ੋਰਟਸ। ਤੇ ਹੁਣ ਮੇਰੀ ਡਾਈਟ ਜਿਹੜੀ ਚੱਲ ਰਹੀ ਉਹ ਬੜੀ ਖਤਰਨਾਕ ਤਰੀਕੇ ਨਾਲ ਚੱਲ ਰਹੀ ਹੈ। 2 ਦਿਨ ਹੋ ਗਏ ਨੇ ਮੈਂ ਡਾਈਟ ਕਰਦਿਆਂ। ਬੜਾ ਔਖਾ ਭਾਈ ਡਾਈਟ ਕਰਨਾ, ਪਰ ਕੰਟਰੋਲ ਜਿਹੜਾ ਹੈ ਨਾ ਉਹ ਇੰਨਾ ਜ਼ਿਆਦਾ ਹੋਣਾ ਚਾਹੀਦਾ ਆਪਣੇ ਆਪ ਦੇ ਉੱਪਰ, ਕਿਉਂਕਿ ਕੱਲ ਰਾਤੀ ਵੀ ਰੋਟੀ ਨਹੀਂ ਖਾਧੀ ਮੈਂ, ਅੱਜ ਦੂਜਾ ਦਿਨ ਹੋ ਗਿਆ, ਅੱਜ ਸਵੇਰ ਦੀ ਰੋਟੀ ਨਹੀਂ ਖਾਧੀ, ਕਿਉਂਕਿ ਡਾਈਟ ਮੈਂ ਲੈ ਰਿਹਾ ਪ੍ਰੋਟੀਨ ਸ਼ੇਕਸ ਵਗੈਰਾ ਉਹ ਚੀਜ਼ਾਂ ਲੈ ਰਿਹਾ, ਫਰੂਟ ਖਾ ਰਿਹਾ, ਸੈਲਡ ਖਾ ਰਿਹਾ, ਇਹ ਚੀਜ਼ਾਂ ਖਾ ਰਿਹਾ। ਪਰ ਹੁਣ ਦੁਪਹਿਰ ਨੂੰ ਆਪਾਂ ਇੱਕ ਟਾਈਮ ਰੋਟੀ ਖਾ ਸਕਦੇ ਹੁੰਦੇ ਹਾਂ, ਜਿਹੜੀ ਮੇਰੀ ਡਾਈਟ ਚੱਲ ਰਹੀ ਹੈ। ਉਹ ਰੋਟੀ ਕਹਿੰਦੇ ਰੋਟੀ ਨਹੀਂ ਖਾਂਦੇ ਪਰ ਡੋਸਾ ਖਾ ਲਈਏ। ਹੁਣ ਕਹਿੰਦੇ ਚੱਲਦੇ ਹਾਂ ਕਿਤੇ ਡੋਸਾ ਖਾ ਲੈਂਦੇ ਹਾਂ। ਮੈਂ ਕਿਹਾ ਹਾਂ ਇਹ ਵੀ ਠੀਕ ਹੈ, ਡੋਸਾ ਵੀ ਖਾ ਸਕਦੇ ਹਾਂ। ਮੈਂ ਗੱਲ ਕੀਤੀ, ਕਹਿੰਦੇ ਡੋਸਾ ਹੈਲਦੀ ਆਪਸ਼ਨ ਹੈ। ਆਪਾਂ ਡੋਸਾ ਖਾਣ ਚੱਲੇ ਹਾਂ ਜੀ ਹੁਣ। ਤੇ ਮੈਂ ਆਪਣਾ weight check ਕਰਾਂ ਕਿੰਨਾ ਹੈ ਇਸ ਟਾਈਮ, ਕਿ ਫਰਕ ਪਿਆ 2 ਦਿਨਾਂ 'ਚ ਕਿ ਨਹੀਂ ਪਿਆ। ਮੈਨੂੰ ਤਾਂ ਨਹੀਂ ਲੱਗਦਾ ਕਿ ਫਰਕ ਪਿਆ ਹੋਣਾ। ਉਹ ਤੁਹਾਡੀ ਦੀ ਓਏ ਇੱਕ ਦਿਹਾੜੀ 'ਚ ਕਿਲੋ ਦਾ ਫਰਕ ਪੈ ਗਿਆ ਜੇ, 98.90। ਦੇਖਿਆ, ਅੱਜ ਹੀ 98.90 ਹੋ ਗਿਆ, ਨਹੀਂ ਤਾਂ ਮੇਰਾ 100 ਕੁਇੰਟਲ ਪੂਰਾ ਸੀ। ਤੇ ਯਾਰ ਲੈ, ਇਹ ਆਪਣਾ 1 ਕਿਲੋ ਤੇ 10 ਗ੍ਰਾਮ weight ਘਟ ਗਿਆ ਇੱਕ ਦਿਹਾੜੀ 'ਚ। ਹੁਣ ਇਹ ਪਤਾ ਨਹੀਂ ਪਾਣੀ ਘੱਟ ਥੋੜਾ ਤਾਂ ਪੀਤਾ ਅੱਜ, ਕਿਉਂਕਿ ਵੈਸੇ ਨਾ ਢਿੱਡ ਮੇਰਾ ਥੋੜਾ ਜਿਹਾ ਨਾ ਐਵੇਂ ਕਰ ਰਿਹਾ ਵੀ ਤੈਨੂੰ ਮੈਂ ਵੋਮਿਟ ਕਰਾ ਦਾਂਗਾ।
ਪਾਣੀ ਤਾਂ ਜ਼ਰੂਰੀ ਬਹੁਤ।
ਪਾਣੀ ਤਾਂ ਜ਼ਰੂਰੀ, ਹੁਣ ਆ ਕੇ ਪੀਵਾਂਗਾ। ਡਿੱਕ ਜੀ ਬੜੀ ਚੜੀ ਵੀ ਮੇਰੇ ਤੋਂ ਪਤਾ ਨਹੀਂ ਖਾਧਾ ਜਾਣਾ ਕਿ ਨਹੀਂ ਖਾਧਾ ਜਾਣਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗ ਰਿਹਾ। ਹਾਂ ਮਾਮਿਆ।
ਬੈਠੂ ਆ ਬੈਠੇ।
ਇਬਾਦਤ, ਇਬਾਦਤ, ਹਾਂਜੀ ਪਾਪਾ ਕਿੱਥੇ ਚਲੇ? ਹਾਏ ਹਾਏ ਹਾਏ
ਮਾਮੇ ਦੀ ਚਹੇਤੀ।
ਹਾਏ ਹਾਏ, ਡੈਡੀ ਤੋਂ ਮਾਮੇ ਦੀ ਚਹੇਤੀ ਹੋ ਗਈ ਹੈ।
ਤੇ ਲੈ ਹੁਣ ਮਾਮੇ ਦਾ ਵੀ ਤੇ ਚਾਅ ਪੂਰਾ ਹੁੰਦਾ ਵਾ।
ਹੈ ਓਏ।
ਵੇਖ ਕਿੱਡੀ ਖੁਸ਼ ਆ।
ਹੈਂ?
ਹੈਂ? ਹੈਂ? ਕੀ ਮਾਮੇ ਕੋਲ ਸੀ?
ਹੈਂ? ਚਲੋ ਚਲੀਏ ਯਾਰ ਫਿਰ ਚਲੀਏ, ਏਸੀ ਬੰਦ ਕਰ ਦੋ। ਚਲੋ ਬਾਅਦ ਚਲੀਏ। ਚਲੋ ਜੀ, ਪਹਿਲਾਂ ਖਾਈਏ ਡੋਸਾ, ਫਿਰ ਆ ਕੇ ਘਰ ਕਲਾਸਾਂ ਵੀ ਲਾਣੀਆਂ ਨੇ। ਕਲਾਸਾਂ ਲਾਉਣ ਤੋਂ ਬਾਅਦ ਬੜੇ ਕੰਮ ਹੋਰ ਨੇ, ਉਹ ਕਰ ਲਈਏ ਪਹਿਲਾਂ।
ਇਬਾਦਤ ਕਿੱਥੇ ਚੱਲਿਆ ਸੀ? ਹੈਂ, ਤੂੰ ਤਾਂ ਖਾਣਾ ਨਹੀਂ ਡੋਸਾ, ਮਾਮੂ ਨੇ ਖਾਣਾ, ਮੰਮੀ ਨੇ ਖਾਣਾ, ਪਾਪਾ ਨੇ ਖਾਣਾ। ਰੋਜ਼ ਅਸੀਂ ਨਿਕਲੇ ਆ ਦੁਪਹਿਰ ਦੇ ਟਾਈਮ ਅੱਜ ਡੋਸਾ ਖਾਣ ਵਾਸਤੇ, ਕਿਉਂਕਿ ਸ਼ਿੱਪੀ ਡਿਨਰ ਨਹੀਂ ਕਰਦੇ ਹੈਗੇ, ਲੰਚ ਕਰਦੇ ਨੇ, ਤੇ ਇਸ ਕਰਕੇ ਫਿਰ ਅਸੀਂ ਲੰਚ 'ਚ ਹੀ ਡੋਸਾ ਖਾਣ ਜਾ ਰਹੇ ਹਾਂ ਤੇ ਹੋਰ ਕੋਈ ਚੀਜ਼ ਨਹੀਂ ਖਾਣੀ ਹੈਗੀ ਸ਼ਿੱਪੀ ਨੇ ਬਾਹਰ ਦੀ।
ਪਰ ਕਿਲੋ ਘਟ ਗਿਆ ਰੇਟ, 1 ਕਿਲੋ 100 ਗ੍ਰਾਮ ਇੱਕ ਦਿਨ ਚ ਹੀ 1 ਕਿਲੋ 100 ਗ੍ਰਾਮ ਘਟ ਗਿਆ ਮੇਰਾ ਇੱਕ ਦਿਨ ਚ।
ਹੈ।
ਭਾਵੇਂ ਮੈਂ ਸ਼ੇਕ ਜਿਹੜੇ ਲੈ ਰਿਹਾ ਉਹ ਪ੍ਰੋਟੀਨ ਸ਼ੇਕ ਨੇ, ਪ੍ਰੋਟੀਨ ਦਿੰਦੇ ਨੇ, ਪ੍ਰੋਪਰ ਬੈਲੈਂਸ ਡਾਈਟ ਹੈ।
ਹੂੰ ਹੂੰ ਹੂੰ
ਮੇਨ ਚੀਜ਼ ਹੋਈ ਹੈ ਕਿ ਮੈਂ ਮਿੱਠਾ ਤਲਿਆ ਸਭ ਬੰਦ ਕਰਤਾ।
ਬੰਦ ਆ ਸਾਰਾ ਕੁਛ ਬੰਦ।
ਇੱਕ ਦਿਨ ਚ ਦੇਖ ਲਓ ਫਰਕ ਪੈ ਗਿਆ ਕਿਲੋ ਦਾ।
ਬਿਲਕੁਲ।
ਕਿਲੋ ਕੋਈ ਮਾੜੀ ਮੋਟੀ ਸ਼ੈ ਨਹੀਂ ਹੁੰਦੀ, ਕਿਲੋ ਬੜੀ ਬੜੀ ਬੜਾ ਭਾਰ ਹੁੰਦਾ ਕਿਲੋ, ਸੋਚਿਆ ਜਾਵੇ ਤਾਂ।
ਹੂੰ
ਹੋ ਸਕਦਾ ਮੈਂ ਰਾਤ ਨੂੰ ਮਿਣਦਾ ਹੋਵਾਂ, ਹੁਣ ਅੱਜ ਰਾਤੀ ਵੀ ਇੱਕ ਵਾਰੀ ਮਿਣ ਕੇ ਦੇਖਾਂਗਾ, ਪਤਾ ਲੱਗਿਆ ਇੱਕ ਕੁਇੰਟਲ ਹੀ ਹੈ।
ਹੂੰ
ਕਿਲੋ ਤਾਂ ਖਾ ਹੀ ਗਿਆ ਮੈਂ।
ਆਹੋ, ਚਲੋ ਪਹੁੰਚ ਗਏ ਬਸ ਆਪਾਂ।
ਇਬਾਦਤ ਨੇ ਡੋਸਾ ਖਾਣ ਦੇਣਾ।
ਅਜੇ ਤੱਕ ਤਾਂ ਠੀਕ ਹੈ, ਪਰ ਜਦੋਂ ਬਣਾਉਣਾ ਮੈਨੂੰ ਲੱਗਦਾ ਇਹਨੇ ਖਾਣ ਨਹੀਂ ਦੇਣਾ। ਹੈ ਨਹੀਂ ਖਾਣ ਦਊਂਗਾ, ਨਹੀਂ ਖਾਣ ਦਊਂਗਾ।
ਇਬਾਦਤ ਇਲਜ਼ਾਮ ਲੱਗ ਰਿਹਾ, ਇਲਜ਼ਾਮ।
ਹਾਂਜੀ ਹਾਂਜੀ, ਕਿੱਥੇ ਆਇਆ ਸੀ? ਬਾਹਰ ਆਇਆ ਸੀ ਤੇ ਵੀ ਉਦੋਂ ਦੀ ਘਰੇ ਹੀ, ਅੱਜ ਹੀ ਬਾਹਰ ਕੱਢੀ ਸਾਨੂੰ।
ਸਹੀ ਗੱਲ ਹੈ, ਗਰਮੀ ਬਹੁਤ ਹੋਈ ਵੀ ਹੈ।
ਅਸੀਂ ਆਪ ਹੀ ਨਹੀਂ ਨਿਕਲੇ। ਰਾਜਪੁਰੇ ਤੁਸੀਂ ਉਦੋਂ ਗਏ ਸੀ, ਤੁਸੀਂ ਗਏ ਸੀ ਸਿਮਰਨ ਤੇ ਅਸੀਂ ਘਰੇ ਸੀ। ਅੱਜ ਹੀ ਆਏ ਆ ਵੀ ਆਪਣੇ ਘਰ ਦੇ ਨਾਲ ਹੀ ਆ ਬਿਲਕੁਲ, ਆ ਜਿਹੜੀ ਸ਼ਾਪ ਆ, ਦੂਰ ਨਹੀਂ ਆ, ਬਿਲਕੁਲ ਨਾਲ ਹੀ ਆ।
ਹੂੰ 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 ਮਾਮਿਆ
ਮਾਮੇ ਨੂੰ ਡੋਸਾ ਖਵਾ ਦਈਏ।
ਚੈੱਕ ਕਰਾਂਗੇ ਡੋਸਾ ਤੁਹਾਡਾ।
ਚੈੱਕ ਮੇਰਾ ਥੋੜੀ ਹੈ।
ਨਹੀਂ ਨਹੀਂ, ਤੁਹਾਡੇ ਏਰੀਏ ਦਾ।
ਏਰੀਏ ਦਾ ਮਾਮਾ। ਮੈਂ ਕਿਹਾ, ਜਦੋਂ ਮਾਮਾ ਆਇਆ ਅੱਜ ਉਹਨਾਂ ਨੇ ਡਾਈਟਿੰਗ ਸ਼ੁਰੂ ਕਰਤੀ। ਮਾਮਾ ਕਹਿੰਦਾ ਅੱਜ ਜਦੋਂ ਮੈਂ ਆਉਣਾ ਉਦੋਂ ਸ਼ੁਰੂ ਕਰਨੀ।
ਨਹੀਂ ਤਾਂ ਰਲ ਕੇ ਦੋਨਾਂ ਨੇ ਗਾਹ ਪਾਉਣਾ ਸੀ ਅਸੀਂ।
ਸਹੀ ਗੱਲ ਆ ਜੀ।
ਚਲ ਕੋਈ ਨਹੀਂ ਵੀਰੇ, ਤੁਹਾਨੂੰ ਤੁਹਾਡੀ ਸੇਵਾ 'ਚ ਕਮੀ ਨਹੀਂ ਆਣ ਦਿੰਦੇ।
ਜਦੋਂ ਜੀ
ਉਹ ਤਾਂ ਮੈਂ ਆਪ ਹੀ ਕਰਵਾ ਲੂੰਗਾ।
ਮਾਮੇ ਨੂੰ ਟੈਨਸ਼ਨ ਪੈ ਗਈ ਹੋਣੀ ਚੀਜ਼ਾਂ, ਜਦੋਂ ਉੱਥੇ ਆਉਂਦਾ ਉਦੋਂ ਕਹਿੰਦਾ ਲਿਆਓ, ਖਵਾਓ ਪਿਆਓ।
ਆਪਾਂ ਹੁਣ ਡਾਈਟਿੰਗ ਕਰਨ ਲੱਗ ਗਏ।
ਇਹ ਵਧੀਆ ਸਕੀਮ ਆ, ਆਪਾਂ ਜਦੋਂ ਕੋਈ ਆਏ ਡਾਈਟਿੰਗ ਸ਼ੁਰੂ ਕਰ ਦੋ।
ਨਹੀਂ, ਅਸੀਂ ਤਾਂ ਡਾਈਟ ਕਰਦੇ ਹਾਂ, ਤੁਹਾਡੇ ਵਾਸਤੇ ਮੰਗਾ ਲੈਣੇ, ਖਾਓਗੇ? ਅਗਲਾ ਮੁਸ਼ਰ ਮੁਸ਼ਰ ਵੀ ਕਹਿੰਦਾ ਰਹਿਣ ਦੋ, ਰਹਿਣ ਦੋ।
ਨਹੀਂ, ਰਹਿਣ ਦੋ, ਜੋ ਤੁਸੀਂ ਕਹੋਗੇ ਉਹੀ ਖਾ ਲਾਂਗੇ ਘਰੇ।
ਇਹ ਬਸ ਆਈਡੀਆ ਸਕੀਮ ਵਧੀਆ ਦੇ ਦਿੱਤੀ ਬੜੇ ਰਿਸ਼ਤੇਦਾਰ। ਦੋਸਤੋ ਜੀ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਆਈਡੀਆ ਵਰਤ ਸਕਦੇ ਹੋ। ਠੀਕ ਹੈ ਮਾਮੇ।
ਕੋਈ ਨਹੀਂ, ਮੈਂ ਵੀ ਵਰਤੂੰਗਾ, ਤੂੰ ਮੈਨੂੰ ਦੱਸਦਾ।
ਨਹੀਂ, ਮੈਂ ਤਾਂ ਵੈਸੇ ਹਾਈ ਡਾਈਟਿੰਗ ਤੇ ਭਰਾ, ਆਪਾਂ ਨਹੀਂ ਖਤਮ ਕਰਦੇ ਡਾਈਟਿੰਗ ਆਪਣੀ।
ਬਸ ਫੇਰ।
ਲਓ ਜੀ, ਸਾਡੇ ਡੋਸੇ ਆ ਗਏ ਰਿਪੀਟ ਦੇ ਉੱਪਰ।
ਬਹੁਤ ਟੇਸਟ।
ਕਿੱਦਾਂ ਬਈ, ਤੂੰ ਦੱਸ ਉਸਤਾਦ?
ਘੈਂਟ।
ਪੱਕੀ ਗੱਲ ਏ, ਝੂਠ ਨਾ ਬੋਲੀ, ਸਾਡੇ ਸ਼ਹਿਰ ਦੀ ਬੇਇੱਜ਼ਤੀ ਨਾ ਹੋ ਜੇ।
ਨਹੀਂ, ਬਹੁਤ ਜ਼ਿਆਦਾ ਸਵਾਦ ਆ। ਲਾਸਟ ਟਾਈਮ ਅਸੀਂ ਜਦੋਂ ਖਾਧਾ ਨਾ 3-4 ਮਹੀਨੇ ਪਹਿਲਾਂ,
ਉਦੋਂ ਥੋੜਾ ਫਰਕ ਸੀ,
ਪਰ ਅੱਜ ਸਵਾਦ ਆ ਬਹੁਤ ਜ਼ਿਆਦਾ।
ਅੱਜ ਸਵਾਦ ਹੈ। ਨੂੰ ਭਲਾ ਖਾਈਏ, VLOGS ਬਾਅਦ ਚ ਬਣਾਉਂਦੇ ਆ। ਥੱਕ ਗਿਆ ਬਈ ਡੋਸਾ ਖਾ ਕੇ। ਪਹੁੰਚ ਗਏ ਜੀ।
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਓਏ ਓਏ ਪੰਬੂ
ਓਏ ਪੰਬੂ, ਓਏ ਪੰਬੂ।
ਪਾਪਾ, ਹਾਂਜੀ ਪਾਪਾ, ਇਹ ਤਾਂ ਪਾਪਾ ਦੇਖ ਨਹੀਂ ਰਹੇ ਨਾ।
ਹਾਂ,
ਚਲੋ ਜੀ।
ਚਲੋ ਚੱਲੀਏ।
ਕਿੱਦਾਂ ਦਾ ਸੀ ਐਕਸਪੀਰੀਅੰਸ ਤੇਰਾ ਡੋਸੇ ਦਾ ਓਏ?
ਬਹੁਤ ਵਧੀਆ ਟੇਸਟੀ।
ਟੇਸਟੀ ਸੀ? ਚਲੋ ਚੰਗਾ।
ਤਿੰਨੋਂ ਟੇਸਟੀ।
ਪਰ ਮੈਨੂੰ ਜਿਹੜਾ ਕਿਰਨ ਨੇ ਖਾਧਾ ਉਹ ਜ਼ਿਆਦਾ ਵਧੀਆ ਲੱਗਿਆ।
ਉਹ ਵੀ ਉਹ ਸਭ ਤੋਂ ਬੈਸਟ।
ਮਸਾਲਾ ਡੋਸਾ।
ਮਸਾਲਾ ਡੋਸਾ ਸਭ ਤੋਂ ਸਿੰਪਲ ਤੇ ਸਭ ਤੋਂ ਬੈਸਟ।
ਹਾਂ,
ਐਵੇਂ ਫਾਲਤੂ ਦੇ ਚੱਕਰਾਂ 'ਚ ਇਹ ਲਿਆ ਦੋ, ਪਨੀਰ ਵਾਲਾ ਲਿਆ ਦੋ, ਫਲਾਣਾ ਲਿਆ ਦੋ, ਢਿਮਕਾ ਲਿਆ।
ਉਹ ਤਾਂ ਮੋਡੀਫਾਈ ਨੇ ਐਕਚੁਅਲੀ ਡੋਸਾ।
ਕਿੰਨੇ ਕਿਹਾ ਸੀ?
ਅਸਲੀ ਅਸਲੀ ਡੋਸਾ ਤਾਂ ਆਹੀ ਹੁੰਦਾ ਮਸਾਲੇ ਵਾਲਾ।
ਸਹੀ ਗੱਲ ਆ।
ਗਲਤੀ ਕਰ ਲਈ ਮੈਂ ਖਾ ਕੇ। ਚਲੋ ਕਨਫਿਊਜ਼ ਹੋ ਗਿਆ, ਹੁਣ ਕੀ ਕਰੀਏ ਭਾਈ।
ਤੁਸੀਂ ਹਰ ਵਾਰੀ ਕਨਫਿਊਜ਼ਡ ਹੁੰਦੇ ਹੋ।
ਚਲੋ ਚਲੀਏ ਘਰ ਚਲੀਏ, ਪਹਿਲਾਂ ਕੰਮ ਕਰ ਲਈ, ਬੜੇ ਕੰਮ ਕਰਨ ਵਾਲੇ ਨੇ।
ਅਸੀਂ ਚੱਲੇ ਅੱਜ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਤੇ ਸ਼ਾਮ ਨੂੰ ਵੀ ਬੜੀ ਗਰਮੀ ਹੁੰਦੀ ਆ ਤੇ ਦਿਨ ਦਾ ਟਾਈਮ ਵੀ ਨਹੀਂ ਜਾ ਸਕਦਾ। ਅਸੀਂ ਕੱਲ੍ਹ ਸਵੇਰੇ ਸਵੇਰੇ ਸ਼ੁਰੂ ਕੀਤਾ ਹੋਇਆ ਵਾ ਤੇ ਅੱਜ ਸਿਮਰਤ ਵੀ ਚੱਲਿਆ ਸਾਡੇ ਨਾਲ। ਆਜੋ,
ਸਿਮਰਤਪਾਲ ਸਿੰਘ ਕਿੱਧਰ ਵੜ ਗਿਆ ਹੈ?
ਪਾਣੀ ਪੀਣ ਚਲਾ ਗਿਆ ਹੈ।
ਹਾਂਜੀ, ਚਲੋ।
ਆ ਜਾਓ ਜੀ, ਆ ਜਾਓ।
IBADAT KAUR ਵੀ ਤਿਆਰ ਆ। ਉਹ ਲੈ ਲੈ ਚਾਬੀ।
ਚਲੋ ਜੀ, ਆ ਜਾਓ। ਮੈਂ ਤਾਂ ਆਪਣੀ ਗੱਡੀ ਚਾਬੀ। ਓਏ ਇਬਾਦਤ, ਇਬਾਦਤ, ਇਬਾਦਤ ਦੀ ਕੰਬਲੀ ਚੱਕ ਲਈ ਨਾ,
ਹਾਂ, ਥੱਲੇ ਵਿਛਾਉਣ ਵਾਲੀ ਚੱਕ ਲਈ।
ਬਸ ਥੱਲੇ ਵਿਛਾਉਣ ਵਾਲੀ ਚਾਹੀਦੀ ਹੈ। ਆ ਜਾਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਹੁੰਚ ਗਏ ਜੀ ਆਪਣੇ ਘਰ, ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਸੋਹਾਣਾ। ਚਲੋ ਉਸਤਾਦ ਜੀ।
ਚਲੋ।
ਲਓ ਜੀ, ਪਹੁੰਚ ਗਏ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ। ਸਵੇਰੇ ਥੋੜਾ ਜਿਹਾ ਲੇਟ ਹੋ ਗਏ, ਧੁੱਪ ਚੜ ਗਈ ਹੈ। ਇਬਾਦਤ, ਇਬਾਦਤ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਮੈਂ ਚਾਹ ਲੈ ਕੇ ਆਈ ਹਾਂ। ਮੈਂ ਤੁਹਾਨੂੰ ਉਦੋਂ ਦਾ ਕਹਿ ਰਹੀ ਹਾਂ, ਫੋਨਾਂ 'ਚ ਨਿਕਲੋ ਤੇ ਚਾਹ ਪੀਓ। ਇਬਾਦਤ ਸੌਂ ਗਈ ਹੈ, ਇਬਾਦਤ ਨੂੰ ਮੈਂ ਸਵਾਤਾ ਵਾ।
ਸਮਾਈਲਾਂ ਨਹੀਂ ਦਿੰਦੇ ਭੈੜੀਆਂ ਭੈੜੀਆਂ ਭਰਾ, ਫੋਨ ਨਹੀਂ ਚਲਾਈਦਾ।
ਤੁਸੀਂ ਵੀ ਚਲਾ ਰਹੇ ਸੀ, ਦੋਨੋਂ ਡੇ ਸੀ ਤੁਸੀਂ।
ਮੈਂ ਚਲਾਇਆ, ਮੈਂ ਤਾਂ ਚਲਾਇਆ ਹੀ ਨਹੀਂ।
ਕਿੱਥੇ ਲਗੋਦਾ?
ਸਵੇਰ ਦਾ ਚਲਾਇਆ ਹੀ ਨਹੀਂ, ਰਾਤ ਪੈ ਗਈ ਹੁਣ ਤਾਂ।
ਦੇਖੋ ਜੀ, ਇਹਨਾਂ ਦੀ ਹੈਗੀ ਆ ਦੁੱਧ ਵਾਲੀ ਚਾਹ ਤੇ ਆ ਸਾਡੀ ਹੈਗੀ ਹਰੀ ਚਾਹ।
ਚਾਹ ਪੀਓ।
ਅਸੀਂ ਹੈਗੇ ਯਾਰ ਚੰਗੀਆਂ ਚੀਜ਼ਾਂ ਖਾਣ ਪੀਣ ਵਾਲੇ, ਡਾਈਟਾਂ ਕਰਨ ਵਾਲੇ। ਤੁਸੀਂ ਆ ਚਾਵਾਂ ਮਿੱਠੇ ਖਾਈ ਜਾਣੇ, ਕੀ ਫਾਇਦਾ ਹੁੰਦਾ ਜ਼ਿੰਦਗੀ 'ਚ ਮਿੱਠਾ ਖਾਣ ਦਾ?
ਅੱਛਾ।
ਓਹ ਹੋ ਹੋ, ਮੈਨੂੰ ਤਾਂ ਮਿੱਠਾ ਦੇਖ ਕੇ ਨਫ਼ਰਤ ਹੋ ਗਈ ਹੈ।
ਹਮ।
ਪਤਾ ਨਹੀਂ ਮੈਨੂੰ ਕਿਉਂ ਤੁਸੀਂ ਐਵੇਂ ਦੇ ਲੋਕ ਹੈਗੇ ਹੋ, ਤਲੀਆਂ ਚੀਜ਼ਾਂ ਖਾਂਦੇ ਹੋ, ਮਿੱਠੇ ਖਾਂਦੇ ਹੋ।
ਹਮ।
ਓ ਮਾਈ ਗॉड, ਮੈਂ ਤਾਂ ਨਹੀਂ ਰਹਿ ਸਕਦਾ ਗ੍ਰੀਨ ਟੀ ਪੀਤੇ ਬਗੈਰ।
2 ਦਿਨ ਹੀ ਹੋਏ ਅਜੇ, ਹੁਣੇ ਅਜੇ ਕਹਿ ਰਹੇ ਆਲੂ ਦੇ ਪਰੌਂਠੇ ਖਾਣ ਨੂੰ ਜੀ ਕਰ ਰਿਹਾ।
ਉਹਨੇ ਰਾਹ 'ਚ ਕਹਿ ਰਹੇ, ਰਾਹ 'ਚ ਕਹਿ ਰਹੇ।
ਗੱਡੀ ਚ ਆ ਰਹੀ ਨਾ, ਅੱਜ ਮੇਰਾ ਪਰੌਂਠੇ ਖਾਣ ਨੂੰ ਜੀ ਕਰ ਰਿਹਾ। ਮੈਂ ਕੋਈ ਹੰਗਾਰਾ ਨਹੀਂ ਭਰਿਆ, ਮੈਂ ਕਿਹਾ ਨਾ, ਪਰੌਂਠੇ ਨਹੀਂ ਮਿਲਦੇ ਹੁਣ।
ਮਨ ਪੂਰਾ ਹਜੇ ਵੀ ਹੈਗਾ।
ਹਾਂ, ਹੁਣ ਪਰੌਂਠੇ ਤੋਂ ਆਪਣੇ ਆਪ ਨੂੰ ਪਹਿਲਾਂ ਘਟਾਓ, ਜਿਹੜਾ ਪਰੌਂਠਾ ਬਣਿਆ ਪਿਆ ਨਾ।
ਹੈਗਾ ਨੀ।
ਨਹੀਂ ਨਹੀਂ, ਪਰੌਂਠੇ ਮੈਂ ਤਾਂ ਵੈਸੇ ਸਿਰਫ ਤੁਹਾਨੂੰ ਚੈੱਕ ਕਰ ਰਿਹਾ ਵੀ ਤੁਸੀਂ ਕੀ ਕਹਿੰਦੇ ਹੋ, ਵੀ ਮੈਨੂੰ ਪਰੌਂਠੇ ਦਿੰਦੇ ਹੋ ਕਿ ਨਹੀਂ। ਜੇ ਤੁਸੀਂ ਹਾਂ ਕਰ ਦਿੰਦੇ, ਮੈਂ ਤੁਹਾਡੇ ਨਾਲ ਲੜ ਪੈਣਾ ਸੀ।
ਨਹੀਂ।
ਅੱਛਾ, ਮੇਰੇ ਨਾਲ ਆਹੋ ਖਾਓ ਤੁਸੀਂ ਤਾਂ ਲੜੋ ਸਾਡੇ ਨਾਲ।
ਨਹੀਂ, ਮੈਂ ਕਹਿਣਾ ਸੀ ਤੁਹਾਨੂੰ ਹਾਂ ਕਿਵੇਂ ਕੀਤੀ, ਮੈਂ ਤਾਂ ਟੋਹ ਕੇ ਦੇਖ ਰਿਹਾ।
ਅੱਛਾ।
ਐ ਥੋੜੀ ਹੁੰਦਾ ਯਾਰ।
ਇਦਾਂ
ਲਓ, ਆਪ ਖਾਓ ਮੱਠੀਆਂ।
ਮੈਂ ਵੀ ਬਸ ਅੱਜ ਦਾ ਦਿਨ ਚਾਹ ਪੀਣੀ ਆ, ਸਿੰਮੇ ਨਾਲ ਕੰਪਨੀ ਦਿੰਨੀ ਆ।
ਉਹ ਕੰਪਨੀ।
ਜਦੋਂ ਸਿੰਮਾ ਚਲ ਗਿਆ ਫਿਰ ਮੈਂ ਚਾਹ ਪੀਣੀ ਬੰਦ ਕਰ ਦੇਣੀ ਤੇ ਵੈਸੇ ਹੀ ਗਰਮੀ ਆ ਹੁਣ।
ਮੈਂ ਵੀ ਤੁਹਾਡੇ ਕਰਕੇ ਅੱਜ ਦੇ ਦਿਨ ਦੇਣੀ ਚਾਹ, ਬਾਈ ਦੁੱਧ ਪੀਆ ਕਰਨਾ।
ਨਾ ਪੀਓ ਜੇ ਤੁਸੀਂ ਦੋਨਾਂ ਨੇ ਪੀਣੀ ਚਾਹ, ਡੋਲ ਦੋ। ਵੱਡੇ ਆ ਗਏ ਅਕਰਿਤ ਘਣ।
ਮਤਲਬ ਪਤਾ
ਛਕੋ ਚਾਹ ਆਪਣੀ।
ਤੈਨੂੰ ਮਤਲਬ ਨਹੀਂ ਪਤਾ?
ਤੁਹਾਨੂੰ ਪਤਾ?
ਹਾਂ,
ਠੀਕ ਹੈ।
ਪੰਜਾਬੀ ਦੀ ਕਿਤਾਬ 'ਚ ਲਿਖਿਆ ਹੁੰਦਾ ਸੀ ਅਕਰਿਤ ਘਣ, ਤਾਂ ਮੈਂ ਬੋਲਤਾ।
ਆਹੋ।
ਇਹ ਕਿੱਥੋਂ ਰਿੜਦੇ ਹੁੰਦੇ ਰੋਜ਼?
ਸਹੀ ਗੱਲ ਆ। ਕੂੜਿਆਂ ਦਾ ਕੂੜਾ ਚੱਕਦੇ ਹੋ।
ਉਹ ਕੂੜਾ ਚੱਕਣ ਵਾਸਤੇ। ਹੂੰ
ਭੱਜੇ ਹੀ ਹੁੰਦੇ।
ਇਬਾਦਤ ਨੂੰ ਨੀਂਦ ਨੇ ਇੰਨਾ ਜ਼ੋਰ ਪਾਇਆ ਨਾ ਗੱਡੀ 'ਚ, ਸੋ ਗਈ ਉਸੇ ਵੇਲੇ, ਕਿਉਂਕਿ ਅੱਜ ਸਵਖਤੇ ਉੱਠ ਗਈ ਨਾ, ਮਤਲਬ ਜਦੋਂ ਅਸੀਂ ਉੱਠੇ ਉਦੋਂ ਸਾਡੇ ਨਾਲ ਹੀ ਉੱਠ ਗਈ ਸੀ ਤੇ ਸੌਂ ਗਈ ਹੁਣ ਫੇਰ ਦੁਬਾਰਾ।
ਹੂੰ ਬਿਲਕੁਲ ਸਹੀ। ਗੁਰਦੁਆਰਾ ਸਿੰਘ ਸ਼ਹੀਦਾਂ ਜਾ ਕੇ ਨਾ ਜਿਹੜੀ ਸ਼ਾਂਤੀ ਸਕੂਨ ਜਿਹੜਾ ਮਿਲਦਾ ਨਾ, ਉਹ ਵੀ ਸਵੇਰੇ ਸਵੇਰੇ, ਮਤਲਬ ਇਹ ਲਾ ਲਓ ਵੀ ਸਵੇਰੇ ਸਵੇਰੇ ਗੁਰੂ ਘਰ ਤੋਂ ਸ਼ੁਰੂਆਤ ਹੁੰਦੀ ਨਾ, ਸਾਰਾ ਦਿਨ ਇੰਨਾ ਵੰਡਰਫੁਲ ਬੀਤਦਾ, ਇੰਨਾ ਸੋਹਣਾ ਬੀਤਦਾ ਕਿ ਨਜ਼ਾਰਾ ਆ ਜਾਂਦਾ। ਹੋਰ ਕਿਸੇ ਚੀਜ਼ ਵੱਲ ਧਿਆਨ ਨਹੀਂ ਜਾਂਦਾ।
ਪਹਿਲਾਂ ਵੀ ਥੋੜਾ ਜ਼ਿਆਦਾ ਮਤਲਬ ਅਰਲੀ ਜਾਂਦੇ ਸੀ, ਹੁਣ ਇਬਾਦਤ ਕਰਕੇ ਨਹੀਂ ਜਾ ਪਾਉਂਦੇ।
ਹਾਂ, ਅਰਲੀ ਜਾਂਦੇ, ਇਬਾਦਤ ਕਰਕੇ ਥੋੜ੍ਹਾ ਲੇਟ ਜਾਣਾ ਪੈਂਦਾ, ਕਿਉਂਕਿ ਇਬਾਦਤ ਫਿਰ ਜ਼ਿਆਦਾ ਗੂੜ੍ਹੀ ਨੀਂਦ 'ਚ ਹੁੰਦੀ ਹੈ।
ਹੂੰ
ਉੱਦਾਂ 6 ਕੁ ਵਜੇ ਇਬਾਦਤ, ਫਿਰ ਹੁਣ ਉੱਠਣ ਲੱਗ ਗਏ ਸਾਡੇ ਨਾਲ ਵੀ, ਕਿਉਂਕਿ ਜਦੋਂ ਜਾਂਦੇ ਹਾਂ ਗੁਰਦੁਆਰਾ ਸਾਹਿਬ ਉੱਠ ਜਾਂਦੀ, ਫਿਰ ਉੱਥੇ ਜਾਂਦੀ ਹੈ, ਦੇਖਦੀ ਹੈ, ਵਾਹਿਗੁਰੂ ਸੁਣਦੀ ਹੈ, ਪਾਠ ਸੁਣਦੀ ਹੈ। ਫਿਰ ਸ਼ਾਮ ਜਦੋਂ ਅਸੀਂ ਘਰ ਵਾਪਸ ਆਉਂਦੇ, ਫਿਰ ਆ ਕੇ ਸੋ ਜਾਂਦੀ ਇੱਕ ਵਾਰੀ ਦੁਬਾਰਾ।
ਹੂੰ।
ਫਿਰ ਹੁਣ ਉੱਠੇਗੀ, ਫਿਰ ਨਹਾਏਗੀ ਧੋਏਗੀ, ਫਿਰ ਸਾਰਾ ਦਿਨ ਮਸਤੀਆਂ 'ਚ ਲੱਗੀ ਰਹੇਗੀ।
ਬਸ ਸਾਰਾ ਦਿਨ ਫਿਰ ਉਹਦਾ ਇਹੋ ਹੀ ਚੱਲਦਾ ਰਹਿਣਾ ਵਾ, ਸੌ ਲਿਆ, ਥੋੜਾ ਜਿਹਾ ਖੇਡ ਲਿਆ, ਦੁੱਧ ਪੀ ਲਿਆ, ਆਸੇ ਪਾਸੇ ਵੇਖ ਲਿਆ, ਫਿਰ ਨੀਂਦ ਆ ਗਈ, ਫਿਰ ਸੌ ਲਿਆ, ਏਦਾਂ ਹੀ ਕਰਦੀ ਰਹਿੰਦੀ ਸਾਰੀ ਦਿਹਾੜੀ।
ਹੂੰ। ਵੇਂਦੀ ਰਹਿੰਦੀ,
ਕੀ ਹੈ, ਵਿਹਲੀ ਹੈ ਕਹਿੰਦਾ?
ਵੇਂਦੀ ਰਹਿੰਦੀ ਇੱਧਰ ਉੱਧਰ।
ਅੱਛਾ, ਵੇਂਦੀ ਵੇਂਦੀ ਰਹਿੰਦੀ ਏ।
ਵਿਹਲੀ
ਵਿਹਲੀ ਨਾ
ਮੈਂ ਕਿਤੇ ਕਿਤੇ ਵਿਹਲੀ ਹੈ ਤੇ ਹੈ ਭਰਾ ਤੇ ਵਿਹਲੀ ਹੋਈ ਏ।
ਵਿਹਲੀ ਆ ਉਹ ਵੀ।
ਇੱਧਰ ਉੱਧਰ ਵੇਂਦੀ ਰਹਿੰਦੀ ਹੈ, ਐਕਸਪਲੋਰ ਕਰਦੀ ਚੀਜ਼ਾਂ ਨੂੰ, ਐ ਏਦਾਂ ਆਪਣਾ ਸਿਰ ਹਿਲਾਉਂਦੀ ਚੰਗੀ ਤਰ੍ਹਾਂ, ਇੱਧਰ ਉੱਧਰ ਵੇਖਦੀ ਆ।
ਫਿਰ ਠੀਕ ਹੈ, ਦੇਖਣਾ ਨਹੀਂ।
ਇੱਕ ਇੱਕ ਥਾਂ ਤੇ ਨਿਗਾਹ ਨਹੀਂ ਟਿਕਾਉਂਦੀ, ਜਿੱਦਾਂ ਮੰਨ ਲਓ ਉਹ ਚੀਜ਼ ਵੇਖੀ, ਨਾਲ ਹੀ ਉੱਧਰ ਵੇਖੂਗੀ, ਫਿਰ ਨਾਲ ਇੱਧਰ ਵੇਖੂਗੀ।
ਹੂੰ ਸਪੀਡ ਹੈ ਨਾ, ਉਹ ਜਲਦੀ ਜਲਦੀ ਫੀਡ ਕਰ ਲੈਂਦੀ ਮੈਮਰੀ ਆਪਣੀ।
ਪਹਿਲਾਂ ਭਾਈ ਵਾਲਾ ਵੇਖਿਆ ਹੱਸੂਗੀ,
ਧੌਣ ਧੌਣ ਬੜੀ ਹਿਲਾਉਂਦੀ ਆ ਹੈ।
ਹੂੰ
ਭਾਈ ਵਾਲਾ ਵੇਖਿਆ ਹੱਸੂਗੀ, ਫੇਰ ਇੱਧਰ।
ਧੌਣ ਬੜੀ ਹਿਲਾਉਂਦੀ ਆ ਇੰਝ ਕਰਕੇ, ਮੈਂ ਇਹਨੂੰ ਕਦੋਂ ਸਟਿਲ ਕਰੇਗੀ, ਐ ਡੋਲਦੀ ਰਹਿੰਦੀ ਆ। ਪਰ ਬਹੁਤ ਪਿਆਰਾ ਬੱਚਾ ਵਾ, ਮਤਲਬ ਕਿ ਦਿਲ ਲੱਗਾ ਰਹਿੰਦਾ ਬੱਚੇ ਨਾਲ ਨਾ,
ਹੂੰ ਵਾਹ।
ਜ਼ਿੰਦਗੀ ਚੇਂਜ ਹੋ ਜਾਂਦੀ ਹੈ ਬੱਚੇ ਨਾਲ ਨਾ ਵੈਸੇ।
ਹੁਣ ਆਹ ਕਥਾ ਸੁਣ ਰਹੇ, ਨਾਲ ਚਾਹ ਪੀਂਦੇ ਆ ਤੇ ਆਪਾਂ ਵਲੋਗ ਕਰੀਏ ਇੱਥੇ ਐਂਡ। ਆਪਾਂ ਕਥਾ ਸੁਣ ਲਈਏ ਤੇ ਤੁਹਾਨੂੰ ਮਿਲਦੇ ਕੱਲ। ਦਿਓ ਇਜਾਜ਼ਤ, bye bye.
Bye bye.
Bye bye.